ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਡਾ ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਸਵਾਗਤ ਹੈ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਪਹਿਲਾਂ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਹੈ। ਅੱਜ ਦੇ ਦਿਨ ਸਾਧ ਸੰਗਤ ਜੀ, ਤਖਤਾਂ ਤਾਜਾਂ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਇਸ ਬਾਬਾ ਅਜੀਤ ਸਿੰਘ ਜੀ ਨੇ ਜਨਮ ਲਿਆ ਸੀ। ਖਾਲਸਾ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਦਾ ਯੁੱਧ ਫਤਿਹ ਕਰਕੇ ਹਟੇ ਸੀ, ਜਦੋਂ ਕਿ ਇਹ ਸਾਹਿਬ ਬਾਬਾ ਅਜੀਤ ਸਿੰਘ ਜੀ ਦਾ ਆਗਮਨ ਹੋਇਆ। ਉਸ ਤੋਂ ਬਾਬਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਜਦੋਂ ਖਬਰ ਮਿਲਦੀ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸੇ ਵਕਤ ਇਹ ਨਾਮ ਦਿੱਤਾ ਸੀ ਅਜਿੱਤ। ਅਜਿੱਤ ਦਾ ਭਾਵ ਮਤਲਬ ਅਜੀਤ ਸਿੰਘ, ਉਹਨਾਂ ਨੂੰ ਨਾਮ ਉੱਥੇ ਹੀ ਦਿੱਤਾ ਗਿਆ ਸੀ ਖਾਲਸਾ ਜੀ। ਤੇ ਕਈ ਇਤਿਹਾਸਕਾਰ ਲਿਖਦੇ ਆ ਕਿ ਬਾਬਾ ਜੀ ਦਾ ਜਨਮ ਹੋਇਆ ਪਾਉਂਟਾ ਸਾਹਿਬ, ਤੇ ਕਈ ਇਤਿਹਾਸਕਾਰ ਲਿਖਦੇ ਆ ਕਿ ਬਾਬਾ ਜੀ ਦਾ ਜਨਮ ਹੋਇਆ ਅਨੰਦਪੁਰ ਸਾਹਿਬ। ਖਾਲਸਾ ਜੀ, ਜੋ ਮੈਂ ਇਤਿਹਾਸ ਪੜ੍ਹਿਆ, ਦੱਸਦੇ ਇਤਿਹਾਸ ਤੇ ਜੋ ਪੜ੍ਹਿਆ ਹੋਇਆ, ਉਹਦੇ ਵਿੱਚ ਇਹੀ ਲਿਖਿਆ ਆ ਰਿਹਾ ਕਿ ਬਾਬਾ ਅਜੀਤ ਸਿੰਘ ਜੀ ਦਾ ਜਨਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। 1687 ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਬਾਬਾ ਅਜੀਤ ਸਿੰਘ ਜੀ ਨੇ ਜਨਮ ਲਿਆ। ਉਹਨਾਂ ਦੇ ਜਨਮ ਦਿਹਾੜੇ ਦੀਆਂ ਆਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਤੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਸਭ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ, ਸਭ ਬੱਚਾ ਬੱਚੀ ਹੀ ਜਾਣਦਾ ਹੈ ਕਿ ਬਾਬਾ ਜੀ ਦਾ ਅੱਜ ਆਗਮਨ ਹੋਇਆ ਸੀ। ਖਾਲਸਾ ਜੀ, ਬਾਬਾ ਜੀ ਦਾ ਨਾਮ ਫਤਿਹ ਅਜੀਤ ਸਿੰਘ ਰੱਖਿਆ ਸੀ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸੇ ਵਕਤ ਹੀ ਜਦੋਂ ਨਾਮ ਦੇਤਾ ਸੀ ਕਿ ਸਾਹਿਬਜ਼ਾਦਾ ਦਾ ਨਾਮ ਰੱਖਿਆ ਗਿਆ ਕਿ ਅਜੀਤ ਸਿੰਘ।
ਕਿ ਇਹ ਹਰ ਮੈਦਾਨ ਵਿੱਚ ਜਿੱਤ ਦੀ ਫਤਿਹ ਪ੍ਰਾਪਤ ਕਰਨਗੇ। ਤੇ ਖਾਲਸਾ ਜੀ, ਜਦੋਂ ਚਮਕੌਰ ਦੀ ਗੜ੍ਹੀ ਦੀ ਜੰਗ ਹੋਈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਜੂਝ ਕੇ ਲੜੇ, 360 ਤੀਰਾਂ ਦੇ ਜ਼ਖਮਾਂ ਹੋਏ, ਛਾਤੀ ਬਿੰਨ੍ਹੀ ਗਈ ਤੀਰਾਂ ਨਾਲ, ਇੰਨਾ ਕਿ ਮਤਲਬ ਜ਼ਖਮ ਹੋ ਗਏ ਸੀ, 360 ਫੱਟ ਹੋਏ ਸੀਗੇ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਉੱਤੇ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀ ਵਾਲੇ ਪਾਤਸ਼ਾਹ ਆਪਣੇ ਸਾਹਿਬਜ਼ਾਦਾ, ਵੱਡੇ ਸਾਹਿਬਜ਼ਾਦਾ ਸਾਰਿਆਂ ਤੋਂ, ਉਹਨਾਂ ਨੂੰ ਜੰਗ ਵਿੱਚ ਜੂਝ ਕੇ ਲੜਦੇ ਹੋਏ ਵੇਖਦੇ ਬਹੁਤ ਹੀ ਖੁਸ਼ ਹੋਏ ਸੀ। ਨਾ ਕਿ ਆਪਣੇ ਵਰਗੇ ਕਲਯੁਗੀ ਜੀਵ, ਆਪਣਾ ਬੱਚਾ ਬਾਹਰ ਵੀ ਚਲਾ ਜਾਵੇ ਤਾਂ ਆਪਾਂ ਪਿੱਛੇ ਵੇਖਣ ਚਲੇ ਜਾਂਦੇ ਹਾਂ। ਤੇ ਉਹ ਮੇਰੇ ਕਲਗੀ ਵਾਲੇ ਪਾਤਸ਼ਾਹ, ਜਿਨ੍ਹਾਂ ਨੇ ਆਪ ਸਾਹਮਣੇ ਬੈਠ ਕੇ, ਉੱਚੀ ਮੋਟੀ ਤੇ ਬੈਠ ਕੇ ਤੇ ਆਪਣੇ ਵੱਡੇ ਸਾਹਿਬਜ਼ਾਦੇ, ਆਪਣੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਜੰਗ ਵਿੱਚ ਲੜਦੇ ਵੇਖ ਕੇ ਬਹੁਤ ਹੀ ਖੁਸ਼ ਹੋਏ। ਖਾਲਸਾ ਜੀ, ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ, ਉਦੋਂ ਗੁਰੂ ਸਾਹਿਬ ਨੇ ਜੈਕਾਰਾ ਛੱਡਿਆ। ਤੇ ਖਾਲਸਾ ਜੀ, ਆਪਾਂ ਜਿਹੜੇ ਕਲਯੁਗੀ ਜੋ ਵੀ ਹੁੰਦੇ ਆ, ਆਪਣੇ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਡੈਥ ਹੋ ਜਾਂਦੀ, ਕਿਸੇ ਦਾ ਕੁਛ ਵੀ ਹੋ ਜਾਂਦਾ, ਤੇ ਆਪਾਂ ਮਤਲਬ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਹਾਂ। ਤੇ ਉਹਨਾਂ ਨੇ, ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਜੰਗ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ, ਤਾਂ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ ਆ ਗਏ। ਗੁਰੂ ਸਾਹਿਬ ਨੇ ਆਪ ਤੀਰਾਂ ਦਾ ਭੱਥਾ ਦੇ ਕੇ ਪੰਜ ਸਿੰਘ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਭੇਜੇ ਮੈਦਾਨੇ ਜੰਗ ਵਿੱਚ, ਉਹਨਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ। ਠੀਕ ਹੈ ਜੀ, ਉਹ ਸ਼ਹੀਦ ਦੇ ਜਾਮ ਪੀ ਗਏ। ਉਹ ਸਾਹਿਬਜ਼ਾਦਾ ਅਜੀਤ ਸਿੰਘ ਤੋਂ ਕੁਝ ਟਾਈਮ ਛੋਟਾ ਸੀ। ਇਤਿਹਾਸਕਾਰ ਜੋ ਲਿਖ ਦਿੰਦੇ ਨੇ ਉਹ ਸਹੀ ਹੁੰਦਾ, ਮਤਲਬ ਇਤਿਹਾਸਕਾਰ ਅਲੱਗ-ਅਲੱਗ ਇਤਿਹਾਸਾਂ ਦੇ ਵਿੱਚ ਲਿਖੀ ਜਾਂਦੇ ਨੇ, ਕੋਈ ਕਿਤੇ ਦਾ ਕੁਛ ਲਿਖੀ ਜਾਂਦਾ, ਕਿਸੇ ਦਾ ਜਨਮ ਕਿੰਨੇ ਦਾ ਲਿਖੀ ਜਾਂਦਾ, ਕੋਈ ਕਿੰਨੇ ਦਾ ਲਿਖੀ ਜਾਂਦੀ ਹੈ। ਅਸਲ ਪਤਾ ਕਿੱਥੋਂ ਲੱਗਦਾ? ਜਿਹੜੇ ਆਪਣੇ ਪੁਰਾਤਨ ਗ੍ਰੰਥ ਆ ਜੀ, ਉਹ ਆਪਾਂ ਪੜ੍ਹਾਂਗੇ, ਜਿਵੇਂ ਕਿ ਦਸ਼ਮੇਸ਼ ਚਮਤਕਾਰ ਹੋਇਆ, ਸੂਰਜ ਪ੍ਰਕਾਸ਼ ਹੋਇਆ, ਇਹ ਗ੍ਰੰਥ ਪੁਰਾਣੇ ਨੇ। ਇਹਨਾਂ ਵਿੱਚੋਂ ਆਪਾਂ ਨੂੰ ਸਭ ਕੁਝ ਸਿੱਖਣ ਨੂੰ ਮਿਲਦਾ। ਜੋ ਵੀ ਆਪਾਂ ਸਿੱਖਣਾ ਚਾਹੁੰਦੇ ਹਾਂ, ਉਹਦੇ ਵਿੱਚੋਂ ਆਪਾਂ ਨੂੰ ਸਾਰਾ ਕੁਝ ਦਸ਼ਮੇਸ਼ ਚਮਤਕਾਰ ਗ੍ਰੰਥ ਦੇ ਵਿੱਚ ਸਭ ਕੁਝ ਦਰਜ ਹੈ। ਇਹ ਜੋ ਵੀ ਤਰੀਕਾਂ, ਸੰਨ, ਡੇਟ ਸਭ ਉਹਦੇ ਵਿੱਚ ਦਰਜ ਹੈ। ਖਾਲਸਾ ਜੀ, ਜਿਹੜਾ ਮੇਰਾ ਭੈਣ ਭਰਾ ਨੂੰ ਕਿਸੇ ਨੂੰ ਵੀ ਇਹਨਾਂ ਬਾਰੇ ਘੱਟ ਜਾਣਕਾਰੀ ਹੈ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਤੋਂ, ਤੇ ਉਹ ਸੂਰਜ, ਸੌਰੀ, ਦਸ਼ਮੇਸ਼ ਚਮਤਕਾਰ ਗ੍ਰੰਥ ਆ, ਉਹਦੇ ਵਿੱਚ ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਦੀ ਮਤਲਬ ਜਨਮ ਸਾਖੀ ਬਣ ਗਈ। ਉਹ ਜਨਮ ਤੋਂ ਲੈ ਕੇ ਅੰਤ ਤੱਕ ਉਹਦੇ ਵਿੱਚ ਇਤਿਹਾਸ ਦਰਜ ਹੈ ਤੇ ਦਾਸ ਨੇ ਉਹ ਤਿੰਨ ਵਾਰ ਪੜ੍ਹਿਆ ਹੋਇਆ ਹੈ, ਕਿਉਂਕਿ ਮੈਂ ਬਚਪਨ ਤੋਂ ਹੀ ਇਸ ਲਾਈਨ ਦੇ ਵਿੱਚ ਪਈ ਸੀ ਤੇ ਮੈਂ ਛੋਟੇ ਹੁੰਦਿਆਂ ਤੋਂ ਇਤਿਹਾਸ ਪੜ੍ਹਦੀ ਹੁੰਦੀ ਸੀ। ਤੇ ਸੌਰੀ ਅੱਜ ਫੀਲ ਕਰਨਾ ਕਿ ਮੈਂ ਅੱਜ ਲੇਟ ਬਲੌਗ ਬਣਾਇਆ, ਕਿਉਂਕਿ ਅੱਜ ਸਾਡੇ ਵਾਈਫਾਈ ਦੀ ਥੋੜ੍ਹੀ ਪ੍ਰੋਬਲਮ ਸੀਗੀ, ਉਹਦੇ ਵਿੱਚ ਅਪਲੋਡ ਨਹੀਂ ਹੁੰਦਾ ਹੁੰਦਾ ਛੇਤੀ, ਫਿਰ ਇਸ ਕਰਕੇ ਮੈਂ ਹੁਣ ਬਣਾਇਆ ਬਲੌਗ। ਤੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਢੇਰ ਸਾਰੀਆਂ ਮੁਬਾਰਕਾਂ। ਸਾਰਿਆਂ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ। ਸਾਹਿਬ ਬਾਬਾ ਅਜੀਤ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਾ ਸਭ ਤੋਂ ਵੱਡੇ ਸੀ ਸਨ। ਉਹ ਸਭ ਤੋਂ ਸ਼ਹੀਦੀ ਪਾ ਕੇ ਗਏ ਨੇ ਪਹਿਲਾਂ, ਮੁੜ ਕੇ ਚਾਰੇ ਸਾਹਿਬਜ਼ਾਦੇ ਗੁਰੂ ਜੀ ਦੇ ਸ਼ਹੀਦ ਹੋ ਜਾਂਦੇ ਨੇ। ਜਦੋਂ ਪਹਿਲਾ ਸ਼ਹੀਦ ਬਾਬਾ ਅਜੀਤ ਸਿੰਘ ਜੀ ਹੁੰਦੇ ਨੇ, ਆਪ ਨੂੰ ਪਤਾ ਹੀ ਚਮਕੌਰ ਦੀ ਗੜ੍ਹੀ ਦੇ ਵਿੱਚ। ਹੁਣ 1687 ਈਸਵੀ ਦਾ ਜਨਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਹੋਇਆ ਜੀ। ਹੁਣ ਆਪਾਂ ਇੰਨੀਆਂ ਗੱਲਾਂ ਕਰਦੇ ਹੋਏ ਆਪਾਂ ਉਹਨਾਂ ਸ਼ਹੀਦਾਂ ਨੂੰ ਕੋਟੀ ਕੋਟਾਨ ਪ੍ਰਣਾਮ। ਤੇ ਆਪਾਂ ਹੁਣ ਪਾਉਂਦੇ ਹਾਂ ਫਤਿਹ ਦੀ ਸਾਂਝ, ਆਪਾਂ ਫਤਿਹ ਬੁਲਾਉਂਦੇ ਹਾਂ। ਇੰਨੀਆਂ ਕੁ ਗੱਲਾਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦੀ ਹਾਂ। ਅਗਰ ਜੇ ਕੋਈ ਮੇਰਾ ਲਫ਼ਜ਼ ਉੱਚਾ ਨੀਵਾਂ ਹੋਵੇ ਤਾਂ ਇੱਧਰ ਉੱਧਰ ਹੋ ਗਿਆ ਹੋਵੇ ਤਾਂ ਸੌਰੀ ਇਸ ਲਈ, ਤੇ ਮੈਨੂੰ ਕੋਈ ਬੈਡ ਕਮੈਂਟ ਨਾ ਕਰਿਓ ਪਲੀਜ਼। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।